ਸੰਨ ਉੱਨੀ ਸੌ ਸੰਤਾਲੀ, ਅੰਗਰੇਜ਼ ਜਾ ਰਹੇ ਸਨ ਤੇ ਦੇਸ਼ ਦੀ ਵੰਡ ਕਰਕੇ ਜਾ ਰਹੇ ਸਨ। ਇਹ ਵੰਡ ਰੈਡੀਕਲ ਨਹੀਂ ਸੀ, ਇਹ ਰੇਖਾ ਸੀ ਜਿਸ ਨੂੰ ਕਿਹਾ ਗਿਆ ਬਾਊਂਡਰੀ ਲਾਈਨ, ਜਿਸ ਨੇ ਇੱਕ ਦੇਸ਼ ਨੂੰ ਦੋ ਕਰ ਦਿੱਤਾ। ਇੱਕ ਹੋਇਆ ਭਾਰਤ, ਦੂਜਾ ਪਾਕਿਸਤਾਨ। ਪਰ ਇਹ ਲਾਈਨ ਸਿਰਫ਼ ਨਕਸ਼ੇ ਤੇ ਨਹੀਂ ਸੀ, ਇਹ ਲਾਈਨ ਸਿੱਧੀ ਦਿਲਾਂ, ਘਰਾਂ ਅਤੇ ਯਾਦਾਂ ਵਿੱਚ ਲੱਗੀ। ਕਰੋੜਾਂ ਲੋਕ ਬੇਘਰ ਹੋਏ, ਲੱਖਾਂ ਮਾਰੇ ਗਏ, ਮਾਵਾਂ ਨੇ ਪੁੱਤ ਖੋਏ, ਭੈਣਾਂ ਨੇ ਭਰਾਵਾਂ। ਇੱਕ ਰੇਲਗੱਡੀ ਆਉਂਦੀ ਸੀ ਲਾਹੌਰ ਤੋਂ, ਪਰ ਅੰਦਰ ਸਿਰਫ਼ ਲਾਸ਼ਾਂ ਹੁੰਦੀਆਂ ਸਨ। ਅਜਿਹੀਆਂ ਗੱਡੀਆਂ ਨੇ ਇਤਿਹਾਸ 'ਚ ਖੂਨ ਨਾਲ ਲਿਖੀ ਲਕੀਰਾਂ ਬਣਾਈਆਂ। ਕਈ ਲੋਕ ਭਾਰਤ ਤੋਂ ਪਾਕਿਸਤਾਨ ਗਏ ਤੇ ਕਈ ਪਾਕਿਸਤਾਨ ਤੋਂ ਭਾਰਤ ਆਏ, ਪਰ ਘਰ ਕਿਸੇ ਨੂੰ ਨਹੀਂ ਮਿਲਿਆ, ਸਿਰਫ਼ ਵਿਛੋੜਾ ਮਿਲਿਆ। ਅੱਜ ਵੀ ਬਜ਼ੁਰਗ ਕਹਿੰਦੇ ਨੇ, ਸਾਡਾ ਪਿੰਡ ਲਾਹੌਰ ਸੀ ਜਾਂ ਸਾਡਾ ਘਰ ਅੰਮ੍ਰਿਤਸਰ ਸੀ। ਜਿਹੜਾ ਵੀ ਸੱਚ ਸੀ, ਇੱਕ ਚੀਜ਼ ਸਾਫ਼ ਸੀ: ਸਿਆਸਤਦਾਨ ਬਚ ਗਏ, ਪਰ ਲੋਕ ਕੱਟ ਗਏ। ਇਹ ਸੀ ਵੀਡੀਓ ਦੀ ਕਹਾਣੀ, ਨਾ ਜਿੱਤਿਆ ਤੇ ਨਾ ਕੋਈ ਹਾਰਿਆ। ਅਸੀਂ ਮਿਲਾਂਗੇ ਫੇਰ ਇੱਕ ਹੋਰ ਅਣਸੁਣੀ ਕਹਾਣੀ ਨਾਲ। ਮੈਂ ਸਾਹਿਲ ਵਰਮਾ, Punjab Fateh News ਤੋਂ। ਮੈਂ ਸੱਚ ਵੇਖ ਸਕਦਾ ਹਾਂ ਤੇ ਤੁਸੀਂ ਵੀ ਸੁਣ ਸਕਦੇ ਹੋ, ਜੇ ਦਿਲ ਖੋਲ੍ਹ ਕੇ ਸੁਣੋ।